ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਅੱਜ ਤੁਹਾਡੇ ਸਾਹਮਣੇ ਇੱਕ ਬਹੁਤ ਵੱਡਾ ਖੁਲਾਸਾ ਧਰਨ ਜਾ ਰਹੇ ਹਾਂ, ਪੂਰਾ ਬਾਦਲਾਂ ਦਾ ਕਾਲਾ ਸੱਚ ਤੁਹਾਡੇ ਸਾਹਮਣੇ ਧਰਾਂਗੇ। ਔਰ ਦੂਜੇ ਪਾਸੇ Bikram Singh Majithia, ਜਿਨ੍ਹਾਂ ਨੇ ਬੜੀ ਦੇਰ ਬਾਅਦ ਮੂੰਹ ਖੋਲ੍ਹ ਦਿੱਤਾ ਹੈ, ਯਾਨੀ ਪੂਰਾ ਸੱਚ ਦੱਸ ਦਿੱਤਾ ਹੈ ਕਿ ਯਾਨੀ ਸੁਖਬੀਰ ਸਿੰਘ ਬਾਦਲ ਗੁੰਡਾਗਰਦੀ ਕਿਵੇਂ ਕਰਦੇ ਸੀ। ਗੱਲ ਬੜੀ ਕੌੜੀ ਹੈ, ਕਿਉਂਕਿ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। Bikram Singh Majithia ਨੇ ਆਪਣਾ ਮੂੰਹ ਕਿਉਂ ਖੋਲ੍ਹ ਦਿੱਤਾ ਹੈ? ਦਰਅਸਲ ਦੇ ਵਿੱਚ Bikram Singh Majithia ਜੇਲ੍ਹ ਦੇ ਅੰਦਰ ਟੁੱਟ ਚੁੱਕਿਆ ਹੈ, ਪਰ ਸੁਖਬੀਰ ਸਿੰਘ ਬਾਦਲ ਤੋਂ ਲੈ ਕੇ ਪ੍ਰਕਾਸ਼ ਸਿੰਘ ਬਾਦਲ ਤੱਕ ਉਹਨਾਂ ਦੇ ਅੱਜ ਖੁਲਾਸੇ ਕਰਨ ਜਾ ਰਹੇ ਹਾਂ ਤੁਹਾਡੇ ਸਾਹਮਣੇ ਕਿ ਪੂਰੇ ਪੰਜਾਬ ਦੀਆਂ ਅੱਖਾਂ ਖੁੱਲ੍ਹ ਜਾਣਗੀਆਂ। ਅਕਸਰ ਪੰਜਾਬ ਦੇ ਲੋਕਾਂ ਨੂੰ ਹਨੇਰੇ ਦੇ ਵਿੱਚ ਰੱਖਿਆ ਗਿਆ, ਪਰ ਜਿਹੜੀ ਖਬਰ ਤੁਸੀਂ ਅੱਜ ਸੁਣੋਗੇ, ਤੁਹਾਡੇ ਵੀ ਹੋਸ਼ ਨਾ ਉੱਡ ਜਾਣ ਤਾਂ ਜੋ ਮਰਜ਼ੀ ਕਮੈਂਟਾਂ ਦੇ ਵਿੱਚ ਲਿਖ ਦਿਓ, ਕਿਉਂਕਿ ਸੁਖਬੀਰ ਸਿੰਘ ਬਾਦਲ ਹੀ ਨਹੀਂ ਬਲਕਿ ਪ੍ਰਕਾਸ਼ ਸਿੰਘ ਬਾਦਲ ਤੋਂ ਲੈ ਕੇ ਅੱਜ ਤੱਕ ਪੰਜਾਬ ਦੇ ਨਾਲ ਕਿਵੇਂ ਵੱਡੇ ਪੱਧਰ ਦੇ ਉੱਤੇ ਲੁੱਟ ਹੋਈ ਹੈ ਤੇ ਸ਼ਰੇਆਮ ਯਾਨੀ ਸਾਰਾ ਕੰਮ ਚੱਲਿਆ, ਪਰ ਇਹਨਾਂ ਗੱਲਾਂ ਨੂੰ ਪੰਜਾਬ ਦੇ ਲੋਕਾਂ ਦੇ ਸਾਹਮਣੇ ਨਹੀਂ ਆਉਣ ਦਿੱਤਾ ਜਾ ਰਿਹਾ ਸੀ। Bikram Singh Majithia ਜੇਲ੍ਹ ਦੇ ਵਿੱਚ ਕਿਵੇਂ ਟੁੱਟ ਚੁੱਕਿਆ ਹੈ ਔਰ ਕਿਵੇਂ ਉਹਨੇ ਰਿਹਾਅ ਹੋਣ ਦੇ ਲਈ ਆਪਣਾ ਹੀ ਮੂੰਹ ਖੋਲ੍ਹ ਦਿੱਤਾ ਹੈ। ਕਹਿੰਦਾ ਹੈ ਸੁਖਬੀਰ ਸਿੰਘ ਬਾਦਲ, ਯਾਨੀ ਪੰਜਾਬ ਦੇ ਲੋਕ ਅਕਸਰ ਇਸ ਗੱਲ ਨੂੰ ਵੈਸੇ ਥੋੜ੍ਹਾ ਬਹੁਤਾ ਜਾਣਦੇ ਵੀ ਨੇ, ਪਰ 90% ਲੋਕ ਨਹੀਂ ਜਾਣਦੇ ਕਿ ਬਾਦਲ ਕਿਵੇਂ ਪੰਜਾਬ ਨੂੰ ਚਲਾਉਂਦੇ ਸੀ, ਕਿ ਬਾਦਲਾਂ ਦੇ ਰਾਜ ਦੇ ਵਿੱਚ ਰਾਜਨੀਤੀ ਦੇ ਨਾਲ ਪੰਜਾਬ ਨਹੀਂ ਚੱਲਦਾ ਸੀ, ਪੰਜਾਬ ਚੱਲਦਾ ਸੀ ਗੁੰਡਾਗਰਦੀ ਦੇ ਨਾਲ। ਕਿਉਂਕਿ ਅੱਜ ਜਿਹੜੀ ਖਬਰ ਦੇਖੋਗੇ, ਉਹ ਤੁਹਾਡੇ ਹੋਸ਼ ਉਡਾ ਦੇਣ ਵਾਲੀ ਹੈ। ਇਹ ਇੱਕ ਐਡਵੋਕੇਟ ਦਾ ਖੁਲਾਸਾ ਹੈ, ਜਿਹੜਾ ਕਿ ਸੁਖਬੀਰ ਸਿੰਘ ਬਾਦਲ ਔਰ ਦੂਜੇ ਪਾਸੇ ਪ੍ਰਕਾਸ਼ ਸਿੰਘ ਬਾਦਲ ਔਰ Bikram Singh Majithia ਨੇ ਕਿਵੇਂ ਮੂੰਹ ਖੋਲ੍ਹਿਆ, ਉਹ ਵੀ ਤੁਹਾਡੇ ਨਾਲ ਮੈਂ ਅਪਡੇਟ ਸਾਂਝੀ ਕਰੂੰਗਾ। ਪਹਿਲਾਂ ਜਿਹੜੀ ਐਡਵੋਕੇਟ ਦੀ ਖਬਰ ਹੈ, ਉਹ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ ਬਾਰੇ ਕੀ ਕਹਿ ਰਹੇ ਨੇ, ਸੁਣੋ ਜਰਾ ਧਿਆਨ ਦੇ ਨਾਲ। ਉਸ ਤੋਂ ਬਾਅਦ ਤੁਹਾਡੇ ਨਾਲ ਮੈਂ Bikram Singh Majithia ਦੀ ਅਪਡੇਟ ਸਾਂਝੀ ਕਰੂੰਗਾ, ਜਿਹੜੀ ਕਿ ਬੜੀ ਹੀ ਅਹਿਮ ਹੈ, ਕਿਉਂਕਿ ਪੰਜਾਬ ਦੇ ਲੋਕ ਅਕਸਰ ਇਸ ਖਬਰ ਨੂੰ ਸੁਣਨਾ ਚਾਹੁੰਦੇ ਸੀ ਕਿ Bikram Singh Majithia ਜੇਲ੍ਹ ਦੇ ਵਿੱਚ, ਉਹਨਾਂ ਦੇ ਹੀ ਵਕੀਲਾਂ ਦਾ ਦਾਅਵਾ ਸੀ, ਕਹਿੰਦੇ ਭਾਈ Bikram Singh Majithia ਨੂੰ ਜੇਲ੍ਹ ਦੇ ਵਿੱਚ ਬਹੁਤ ਵੱਡਾ ਖਤਰਾ ਹੈ। ਉਸੇ ਹੀ ਖਤਰੇ ਤੋਂ ਡਰਦੇ ਹੋਇਆਂ Bikram Singh Majithia, ਜਿਨ੍ਹਾਂ ਨੇ ਪੂਰਾ ਸੱਚ ਉਗਲ ਦਿੱਤਾ ਹੈ, ਉਹ ਤੁਹਾਡੇ ਨਾਲ ਮੈਂ ਸਾਂਝੀ ਕਰੂੰਗਾ ਅਪਡੇਟ। ਪਹਿਲਾਂ ਜਿਹੜੇ ਇਹ ਐਡਵੋਕੇਟ ਨੇ, ਇਹ ਕੀ ਕਹਿ ਰਹੇ ਆ ਕਿ ਸਰਕਾਰ ਜਾਂ ਪੰਜਾਬ ਨੂੰ ਚਲਾਉਣ ਵਾਲੇ ਇਹ ਨੇਤਾ ਸੀ ਜਾਂ ਇਹ ਬਾਦਲ ਆਪਣੀ ਗੁੰਡਾਗਰਦੀ ਕਰਦੇ ਸੀ। ਸੁਣੋ।
ਕਿ ਪੰਜਾਬ ਨੂੰ ਚਲਾਉਂਦਾ ਕੌਣ ਹੈ? ਹਾਂ। ਸਾਨੂੰ ਇੱਕ ਬਹੁਤ ਵੱਡਾ ਭੁਲੇਖਾ ਵਾ ਕਿ ਇਸ ਪੰਜਾਬ ਨੂੰ ਜਿਹੜੇ ਅਸੀਂ ਚੁਣਦੇ ਆ ਨੁਮਾਇੰਦੇ, ਉਹ ਚਲਾਉਂਦੇ ਨੇ। ਹਾਂ। ਬਹੁਤ ਵੱਡੇ ਭੁਲੇਖੇ ਦੇ ਵਿੱਚ ਹੈ। ਹਾਂ। ਪਰ ਮਾਫ ਕਰਨਾ, ਮੈਨੂੰ ਕਹਿਣ ਦੇਣਾ ਕਿ ਜਿਹੜੇ ਅਸੀਂ ਨੁਮਾਇੰਦੇ ਚੁਣਦੇ ਆ, ਉਹ ਇਸ ਪੰਜਾਬ ਨੂੰ ਨਹੀਂ ਚਲਾਉਂਦੇ।
ਇਸ ਪੰਜਾਬ ਨੂੰ ਮਾਫੀਆ ਚਲਾਉਂਦਾ ਹੈ, ਚਾਹੇ ਉਹ ਬਾਦਲ ਦੀ ਸਰਕਾਰ ਆ ਜਾਵੇ ਤੇ ਚਾਹੇ ਕੈਪਟਨ ਦੀ ਆ ਜਾਵੇ, ਦੋਵੇਂ ਇੱਕੇ ਸਿੱਕੇ ਦੇ ਦੋ ਪਹਿਲੂ ਨੇ। ਇਹਨੂੰ ਹੁਣ ਜੇ ਛੋਟੇ-ਛੋਟੇ ਭਾਗਾਂ ਦੇ ਵਿੱਚ ਵੰਡੀਏ ਤਾਂ ਇੱਕ ਵੱਖਰੀ ਗੱਲ ਹੋ ਜਾਏਗੀ, ਪਰ ਮਾਫੀਆ ਇਹ ਟੋਟਲ ਹੀ ਮਾਫੀਆ ਹੈ। ਜੇ ਤੁਸੀਂ ਬਾਦਲ ਸਾਹਿਬ ਨੂੰ, ਜਿਹੜੀ ਮੈਂ ਹੁਣ ਤੁਹਾਡੇ ਸਾਹਮਣੇ ਜੋ ਪੇਸ਼ ਕਰਾਂਗਾ, ਉਹਦੇ ਵਿੱਚ ਜੇ ਤੁਸੀਂ, ਮੈਂ ਤੁਹਾਨੂੰ ਡਾਕੂਮੈਂਟ ਪੇਸ਼ ਕਰਾਂਗਾ ਤੇ ਤੁਹਾਨੂੰ ਇਹ ਰਿਅਲਾਈਜ਼ ਕਰਾਵਾਂਗਾ ਕਿ ਬਾਦਲ ਸਾਹਿਬ ਮੁੱਖ ਮੰਤਰੀ ਨਹੀਂ, ਮਾਫੀਆ ਹੀ ਸਨ ਜੋ ਤੁਹਾਡੇ ਉੱਪਰ ਰਾਜ ਕਰ ਰਹੇ ਸਨ।
ਓਕੇ।
ਤੇ ਉਹਨਾਂ ਦਾ ਇਹ ਸਾਰਾ ਸਿਸਟਮ ਮੈਂ ਕਿਵੇਂ ਐਕਸਪੋਜ਼ ਕਰਨਾ ਹੈ, ਇਹ ਮੈਨੂੰ ਵਾਹਿਗੁਰੂ ਜੀ ਨੇ ਕਿਸ ਤਰ੍ਹਾਂ ਹਿੰਮਤ ਬਖਸ਼ੀ, ਇਹ ਇੱਕ ਵੱਖਰੀ ਸਟੋਰੀ ਹੈ। ਤੇ ਜੇ ਬੰਦਾ ਇਸ ਨੀਅਤ ਨਾਲ ਹੀ ਆਪਣੇ ਮੁਲਕ ਦੇ ਵਿੱਚ ਆਵੇ,
ਸਰਕਾਰਾਂ ਮਾਫੀਆ ਚਲਾ ਰਹੇ ਆ ਪੰਜਾਬ ਦੀਆਂ।
ਬਿਲਕੁਲ, ਇਸ 'ਚ ਕੋਈ ਦੋ ਰਾਏ ਨਹੀਂ।
ਤਾਂ ਸੁਣ ਲਿਆ ਪੰਜਾਬ ਵਾਲਿਓ, ਮਾਫੀਆ ਯਾਨੀ ਪ੍ਰਕਾਸ਼ ਸਿੰਘ ਬਾਦਲ ਨੂੰ ਕਿਹਾ ਗਿਆ। ਗੱਲ ਸੁਖਬੀਰ ਸਿੰਘ ਬਾਦਲ ਦੀ ਵੀ ਵਿੱਚ ਹੀ ਹੈ, ਪਰ ਵੀਡੀਓ ਲੰਬੀ ਹੈ। ਐਡਵੋਕੇਟ ਨੇ ਖੁਲਾਸੇ ਕੀਤੇ ਨੇ, ਕਹਿੰਦਾ ਭਾਈ ਜਿਹੜੇ ਸ਼ਾਸਨ ਕਰ ਰਹੇ ਸੀ ਉਹ ਤੁਹਾਡੇ ਚੁਣੇ ਹੋਏ ਨੁਮਾਇੰਦੇ ਨਹੀਂ, ਬਲਕਿ ਉਹ ਮਾਫੀਆ ਸੀ। ਪ੍ਰਕਾਸ਼ ਸਿੰਘ ਬਾਦਲ ਤੋਂ ਲੈ ਕੇ ਅੱਜ ਤੱਕ ਇਹਨਾਂ ਦੀ ਪਾਰਟੀ ਨੇ, ਚਾਹੇ ਉਹ ਕੈਪਟਨ ਵੀ ਹੋਣ ਕਾਂਗਰਸੀ, ਇਹਨਾਂ ਲੋਕਾਂ ਨੇ ਗੁੰਡਾਗਰਦੀ ਦੇ ਦਮ ਦੇ ਉੱਤੇ ਪੰਜਾਬ ਦੇ ਲੋਕਾਂ ਨੂੰ ਲੁੱਟਿਆ। ਅੱਜ ਵੀ ਸੁਖਬੀਰ ਸਿੰਘ ਬਾਦਲ ਰੈਲੀਆਂ ਕਰਦਾ ਫਿਰਦਾ, ਕਹਿੰਦਾ ਮੈਨੂੰ ਚਾਹੇ ਮਾਫ ਨਾ ਕਰਿਓ, ਪਰ ਅਕਾਲੀ ਦਲ ਨੂੰ ਨਾ ਭੁੱਲਿਓ, ਯਾਨੀ ਅਕਾਲੀ ਦਲ ਦੇ ਨਾਮ ਤੇ ਮੈਨੂੰ ਫਿਰ ਤੋਂ ਵੋਟਾਂ ਪਾ ਕੇ ਸਰਕਾਰ ਦੇ ਵਿੱਚ ਲੈ ਕੇ ਆਓ। ਇਹ ਪੰਜਾਬ ਦੇ ਲੋਕਾਂ ਨੂੰ ਲੁੱਟਣ ਦੀ ਫਿਰਾਕ ਦੇ ਵਿੱਚ ਫੇਰ ਤੋਂ ਨੇ, ਜਿਹੜਾ ਕਿ ਹੁਣ ਬਹੁਤ ਮੁਸ਼ਕਲ ਕੰਮ ਹੋ ਚੁੱਕਿਆ ਇਹਨਾਂ ਲਈ, ਕਿਉਂਕਿ ਪੰਜਾਬ ਦੇ ਲੋਕ ਵੀ ਸਮਝ ਚੁੱਕੇ ਨੇ ਕਿ ਬਾਦਲਾਂ ਨੇ 25 ਸਾਲ ਤੱਕ ਪਹਿਲਾਂ ਹੀ ਲੁੱਟਿਆ, ਤਾਂ ਹੁਣ ਕੋਈ ਵੀ ਪੰਜਾਬੀ ਇਹਨਾਂ ਦੇ ਹੱਥੇ ਨਹੀਂ ਚੜ੍ਹਦਾ। ਤਾਂ ਹੁਣ ਦੂਜੇ ਪਾਸੇ ਆ ਜਾਓ ਵੀ Bikram Singh Majithia ਜੇਲ੍ਹ ਦੇ ਅੰਦਰ ਟੁੱਟ ਚੁੱਕਿਆ। ਦਰਅਸਲ ਦੇ ਵਿੱਚ ਉਹਨੇ ਗੋਡੇ ਟੇਕ ਦਿੱਤੇ ਨੇ ਕਿ ਭਾਈ ਮੇਰੀ ਜਾਨ ਨੂੰ ਖਤਰਾ ਹੈ। ਕਈ ਵਾਰ ਇਹਨਾਂ ਦੇ ਵਕੀਲਾਂ ਨੇ ਕਿਹਾ, ਕਹਿੰਦੇ Bikram Singh Majithia ਦੇ ਨਾਲ ਦੋ ਕੈਦੀ ਐਸੇ ਬੰਦ ਨੇ ਜਿਨ੍ਹਾਂ ਨੇ ਕਈ ਸਾਰੇ ਕਤਲ ਕੀਤੇ ਹੋਏ ਆ ਬੱਚਿਆਂ ਦੇ। ਤਾਂ ਹੁਣ Bikram Singh Majithia ਜੇਲ੍ਹ ਦੇ ਵਿੱਚੋਂ ਟੁੱਟਿਆ ਹੋਇਆ ਬੰਦਾ, ਉਹ ਬਾਦਲਾਂ ਦੀ ਪੋਲ ਕਿਵੇਂ ਖੋਲੂਗਾ ਬਾਹਰ ਆ ਕੇ, ਵੀ ਤੁਹਾਡੇ ਨਾਲ ਮੈਂ ਪੂਰੀ ਅਪਡੇਟ ਸਾਂਝੀ ਕਰੂੰਗਾ। ਕਿਉਂਕਿ ਸੁਖਬੀਰ ਸਿੰਘ ਬਾਦਲ ਤੇ ਸਕੀ ਭੈਣ ਹਰਸਿਮਰਤ ਕੌਰ ਬਾਦਲ ਉਹਦਾ ਖਹਿੜਾ ਛੱਡ ਚੁੱਕੇ ਨੇ। ਮਜੀਠੀਆ ਨੂੰ ਪਤਾ ਲੱਗ ਚੁੱਕਿਆ, ਉਹਦੀ ਘਰਵਾਲੀ ਨੂੰ ਵੀ ਪਤਾ ਲੱਗ ਚੁੱਕਿਆ। ਤੁਸੀਂ ਖਬਰਾਂ ਦੇ ਵਿੱਚ ਦੇਖਿਆ ਹੋਣਾ ਕਿ ਭਾਈ ਉਹਨਾਂ ਦੀ ਪਤਨੀ, ਸਿਰਫ ਉਹਨਾਂ ਦੀ ਪਤਨੀ ਆਪਣੇ ਆਪ ਜਾਂ ਉਹਨਾਂ ਦੇ ਵਕੀਲ ਗੱਲ ਕਰਦੇ ਨੇ। ਔਰ ਦੂਜੇ ਪਾਸੇ ਜਿਹੜਾ ਇਹਨਾਂ ਦਾ ਸੁਖਬੀਰ ਸਿੰਘ ਬਾਦਲ ਹੈ ਤੇ ਜਾਂ ਹਰਸਿਮਰਤ ਕੌਰ ਬਾਦਲ ਹੈ, ਉਹ ਆਪਣੀ ਸਰਕਾਰ ਬਣਾਉਣ ਤੇ ਲੱਗੇ ਹੋਏ ਨੇ। ਪੰਜਾਬ ਦੇ ਲੋਕਾਂ ਨੂੰ ਭੰਬਲ ਭੂਸੇ ਦੇ ਵਿੱਚ ਪਾ ਕੇ ਰੱਖਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਸਾਡੀ ਸਰਕਾਰ ਲਿਆਓ, ਅਸੀਂ ਐਂ ਕਰ ਦਿਆਂਗੇ, ਅਸੀਂ ਫਲਾਨਾ ਕਰ ਦਿਆਂਗੇ, ਪਰ ਨਹੀਂ, ਕਿਉਂਕਿ ਜਿਹੜੀ ਮੌਜੂਦਾ ਸਰਕਾਰ ਹੈ ਤਾਂ ਬੇਅਦਬੀਆਂ ਦੇ ਇਲਜ਼ਾਮ ਵੀ ਇਹਨਾਂ ਉੱਤੇ ਲਾ ਰਹੇ ਨੇ, ਜਿਹੜੀਆਂ ਕਿ ਖੁਦ ਬਾਦਲਾਂ ਨੇ ਕੀਤੀਆਂ ਨੇ। ਕਈ ਵਾਰ ਤਾਂ ਉਹਨਾਂ ਨੇ ਮਾਫੀਆਂ ਮੰਗੀਆਂ ਨੇ, ਉਹ ਕਾਹਦੇ ਨਾਂ ਦੀਆਂ ਮੰਗੀਆਂ ਨੇ ਭਾਈ? ਇਹ ਪੰਜਾਬ ਜਾਣਨਾ ਚਾਹੁੰਦਾ ਹੈ। ਇਹਨਾਂ ਗਦਾਰਾਂ ਤੇ ਇਹਨਾਂ ਲੁਟੇਰਿਆਂ ਨੇ ਜੋ ਪੰਜਾਬ ਨੂੰ ਲੁੱਟਿਆ, ਪਰ ਹੁਣ ਪੰਜਾਬ ਇਹਨਾਂ ਦੇ ਹੱਥੇ ਨਹੀਂ ਚੜ੍ਹਦਾ। ਪਰ ਮੌਜੂਦਾ ਸਰਕਾਰ ਦਾ ਜੋ ਐਕਸ਼ਨ ਹੈ, ਉਹ ਤੁਹਾਡੇ ਸਾਹਮਣੇ ਆ। ਤਾਂ ਠੀਕ ਆ, ਪੰਜਾਬ ਵਾਲੇ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।